ਪ੍ਰੀਤ ਜੁੜਦਾ, ਪਰਮੇਸ਼ਰ ਨਾਲ ਜੁੜ ਜਾਂਦਾ, ਪਰਮੇਸ਼ਰ ਤੋਂ ਵਿਛੜ ਕੇ ਆਉਂਦਾ, ਤੇ ਜਦੋਂ ਵਿਛੜਦਾ ਹੈ ਉਦੋਂ ਇਹਨੂੰ ਦੁੱਖ ਮਿਲਦਾ ਹੈ। ਵਿਛੋੜਾ ਦੁੱਖ ਪੈਦਾ ਕਰ ਦਿੰਦਾ ਹੈ। ਜਦੋਂ ਮਿਲਾਪ ਹੁੰਦਾ ਤਾਂ ਫਿਰ ਸੁੱਖ ਪੈਦਾ ਕਰਦਾ ਹੈ। ਤੋ ਮਿਲਾਪ ਜਿਹੜਾ ਹੈ ਉਹ ਪਰਮੇਸ਼ਰ ਆਪ ਕਰਦਾ ਹੈ ਤੇ ਵਿਛੋੜਾ ਵੀ ਆਪ ਕਰਦਾ, ਸੰਜੋਗ ਵੀ ਜੋੜਦਾ ਤੇ ਵਿਜੋਗ ਵੀ ਕਰਦਾ ਹੈ। ਕਿਉਂਕਿ ਸੰਜੋਗ ਵਿਜੋਗ ਦੁ ਕਾਰ ਚਲਾਵੈ, ਲੇਖੇ ਆਵੈ ਭਾਗ, ਉਹ ਲੇਖਾਂ ਦਾ ਕਰਮ ਮਿਲਦਾ ਹੈ। ਬਸ ਆਸ ਐਸੇ ਪਰਮੇਸ਼ਰ ਨੂੰ ਜੋ ਸੰਜੋਗ ਕਰਦਾ ਤੇ ਵਿਜੋਗ ਕਰਦਾ ਹੈ। ਸੰਜੋਗ ਵਿਜੋਗ ਦੇ ਕਾਰ ਚਲਾਵੇ, ਲੇਖੇ ਆਵੇ ਭਾਗ। ਤੋ ਪਾਤਸ਼ਾਹ ਦਾ ਫਰਮਾਨ ਹੈ ਜੋ ਲੇਖੇ ਵਿੱਚ ਆਉਂਦਾ ਹੈ, ਜੋ ਜੋੜ ਦਿੰਦਾ ਹੈ, ਤਾਂ ਪਾਤਸ਼ਾਹ ਕਹਿੰਦੇ ਐਸੇ ਪਰਮੇਸ਼ਰ ਨੂੰ ਮੈਂ ਨਮਸਕਾਰ ਕਰਦਾ। ਆਦੇਸ਼ ਤਿਸੈ ਆਦੇਸ਼, ਉਸ ਮਾਲਕ ਨੂੰ ਮੈਂ ਆਦੇਸ਼ ਕਰਦਾ, ਆਦੇਸ਼ ਮੀਨ ਨਮਸਕਾਰ ਕਰਦਾ ਹੈ, ਹੱਥ ਜੋੜ ਕੇ ਨਮਸਕਾਰ ਕਰਦਾ ਹੈ।
ਤਿਸੈ ਆਦੇਸ।
ਇਹ ਜੋਗੀਆਂ ਦੀ ਭਾਸ਼ਾ ਹੈ, ਆਦੇਸ਼ ਤਿਸੈ ਆਦੇਸ਼, ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਪਰ ਪਰਮੇਸ਼ਰ ਨੇ ਐਸੀ ਕਿਰਪਾ ਕੀਤੀ, ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ, ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਨ।
ਭੰਡਾਰ ਦੀਵਾਨ ਫਰਮਾਨ।
ਉਹ ਵੇਖੈ, ਉਹਨਾਂ ਨਜ਼ਰ ਨਾ ਆਵੇ, ਬਹੁਤ ਆਏ ਵਡਾਣ। ਉਹ ਦੇਖਦਾ ਹੈ, ਉਹਨੂੰ ਨਜ਼ਰ ਨਹੀਂ ਆਉਂਦਾ। ਬਹੁਤਾ ਇਹ ਵਡਾਣ, ਆਦੇਸ਼ ਤਿਸੇ ਆਦੇਸ਼, ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਤੋ ਕੋਈ ਜੋੜਦਾ ਵੀ ਉਹੀ ਤੇ ਵਿਛੋੜਦਾ ਵੀ ਉਹੀ ਹੈ। ਪਰ ਸਤਿਗੁਰੂ ਜੀ ਬਾਣੀ ਅੰਦਰ ਫਰਮਾਨ ਕਰਦੇ, ਸਤਿਗੁਰੂ ਐਸਾ ਹੈ, ਪਰਮੇਸ਼ਰ ਪ੍ਰਭੂ ਐਸਾ ਹੈ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਜਿੱਦਾਂ ਦਾ ਮੈਂ ਸੁਣਿਆ ਸੀ ਉਦਾਂ ਦਾ ਉਹਨੂੰ ਦੇਖ ਲਿਆ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਢੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਮਜੀਠ।
ਮੇਲੇ।
ਹਰ ਨਾਮੋ ਮੰਤਰ ਦ੍ਰਿੜਾਇਂਦਾ ਕੱਟੈ ਹਉਮੈ, ਅੰਦਰ ਜੀਵ ਦੇ ਹਉਮੈ ਵਸੀ ਹੈ। ਹਉਮੈ ਦੀ ਬਿਮਾਰੀ ਰੋਗ ਬੜਾ ਦੀਰਘ ਹੈ, ਇਹ ਇਹਦਾ ਇਲਾਜ ਬਹੁਤ ਔਖਾ ਹੈ। ਗੁਰੂ ਪਿਆਰੀ ਸਾਧ ਸੰਗਤ, ਇਹਦਾ ਇਲਾਜ ਬਹੁਤ ਔਖਾ ਹੈ, ਆਮ ਦੇ ਸਮਝਣ ਵਾਲਾ ਨਹੀਂ। ਪਰ ਗੁਰੂ ਪਾਤਸ਼ਾਹ ਦਾ ਫਰਮਾਨ ਹੈ, ਇਹਨੂੰ ਫਿਰ ਕੌਣ ਠੀਕ ਕਰਦਾ ਹੈ, ਇਹ ਬਿਮਾਰੀ ਨੂੰ ਕੌਣ ਉਠਾਉਂਦਾ ਹੈ? ਪਾਤਸ਼ਾਹ ਦਾ ਫਰਮਾਨ ਹੈ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਢੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਮਜੀਠ। ਹਰ ਨਾਮੋ ਮੰਤ ਦੜਾਇਂਦਾ, ਹਰੀ ਦੇ ਨਾਮ ਦਾ ਮੰਤਰ ਦੜਾ ਕੇ, ਨਾਮ ਦਾ ਸਿਮਰਨ ਕਰਾ ਕੇ, ਨਾਮ ਦੇ ਨਾਲ ਜੋੜ ਕੇ ਹਰ ਨਾਮੋ ਮੰਤ ਦ੍ਰਿੜਾਇਦਾ ਨਾਮ, ਜੋ ਨਾਮ ਨਾਲ ਜੁੜਦਾ ਹੈ, ਜੋ ਸਤਿਗੁਰੂ ਉਪਦੇਸ਼ ਦਿੰਦਾ ਕਿ ਜੁੜ, ਸਿਮਰਨ ਕਰ, ਸਵੇਰੇ ਉੱਠ ਕੇ ਸਿਮਰਨ ਕਰ, ਸ਼ਾਮ ਨੂੰ ਸਿਮਰਨ ਕਰ। ਜਦੋਂ ਤੇਰਾ ਸਵੇਰੇ ਸ਼ਾਮ ਦਾ ਨਿਤਨੇਮ ਬਣ ਗਿਆ, ਫਿਰ ਤੂੰ ਸਵਾਸ ਸਵਾਸ ਪ੍ਰਭੂ ਦਾ ਸਿਮਰਨ ਕਰ, ਕਿਉਂਕਿ ਸਵਾਸ ਸਵਾਸ ਸਿਮਰੋ ਗੋਬਿੰਦ ਮਨ ਅੰਤਰ ਕੀ ਉਤਰੇ ਚਿੰਦ ਅਨਾਸ ਅਨਿਤ ਤਿਆਗੋ ਤਿਰੰਗ ਸੰਤ ਜਨਾਂ ਕੀ ਧੂੜ ਮਨ ਮਾ। ਤੋ ਗੁਰੂ ਪਿਆਰੀ ਸਾਧ ਸੰਗਤ ਸਤਿਗੁਰੂ ਜਦੋਂ ਐਸੀ ਕਿਰਪਾ ਕਰ ਦਿੰਦਾ, ਹਰ ਨਾਮੋ ਮੰਤਰ ਦ੍ਰਿੜਾਇਂਦਾ ਕੱਟੈ ਹਉਮੈ ਰੋਗ, ਜਿਹੜਾ ਹਉਮੈ ਦੀ ਬਿਮਾਰੀ ਨੂੰ ਦੂਰ ਕਰ ਦਿੰਦਾ ਹੈ, ਉਹ ਕੱਟੈ ਹਉਮੈ ਰੋਗ ਨਾਨਕ ਸਤਿਗੁਰ ਤਿਨਾ ਮਿਲਾਇਆ। ਸਤਿਗੁਰੂ ਉਹਨਾਂ ਨੂੰ ਮਿਲਾਉਂਦਾ ਜਿਨ੍ਹਾਂ ਧੁਰੇ ਪਿਆ ਸੰਜੋਗ। ਜਦੋਂ ਫਿਰ ਸੰਜੋਗ ਹੋ ਗਿਆ, ਜਦੋਂ ਸੰਜੋਗ ਹੁੰਦਾ ਤਾਂ ਫਿਰ ਮਿਲਾਪ ਹੁੰਦਾ। ਪਹਿਲਾਂ ਵਿਛੜਿਆ ਹੀ ਹੈ, ਪਿੱਛੇ ਹੀ ਰਹਿੰਦਾ, ਦੂਰ ਰਹਿੰਦਾ। ਮਹਾਂਪੁਰਸ਼ ਕਹਿੰਦੇ ਜਿਹੜੇ ਹਉਮੈ ਦੀ ਬਿਮਾਰੀ ਹੈ ਇਹ ਜੀਵ ਦੇ ਅੰਦਰ ਹੈ, ਬੇਸ਼ੱਕ ਸਰੀਰ ਦੇ ਅੰਦਰ, ਹਿਰਦੇ ਅੰਦਰ ਪਰਮੇਸ਼ਰ ਦਾ ਵਾਸ ਹੈ। ਘਟ ਘਟ ਮੈਂ ਹਰ ਜੂ ਵਸੈ, ਘਟ ਦੇ ਅੰਦਰ ਪਰਮੇਸ਼ਰ ਵਸਦਾ ਹੈ, ਹਰ ਇੱਕ ਜੀਵ ਦੇ ਹਿਰਦੇ ਅੰਦਰ ਵਸਦਾ ਹੈ। ਜਣੇ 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 ਵਿੱਚ ਜੀਵ ਦਾ ਨਾਮ ਵਸਦਾ ਹੈ, ਪਰ ਸਾਧ ਸੰਗਤ ਜਿੱਥੇ ਵਸਦਾ ਹੈ ਉੱਥੇ ਹੀ ਹਉਮੈ ਦਾ ਪਰਦਾ ਹੈ। ਜਿੱਥੇ ਵਸਦਾ ਨਾ ਪਰਮੇਸ਼ਰ ਉੱਥੇ ਹੀ ਹਉਮੈ ਦਾ ਵਸਦਾ ਹੈ। ਤੇ ਮਹਾਂਪੁਰਸ਼ ਕਹਿੰਦੇ ਜਿਹੜੇ ਹਉਮੈ ਦਾ ਪਰਦਾ, ਇਹਦੇ ਅੰਦਰ ਕੰਧ ਜਿਹੜੀ ਬਣੀ ਹਉਮੈ ਦੀ ਕਿੱਡੀ ਕੁ ਹੈ, ਬੜੀ ਸੂਖਸ਼ਮ ਹੈ। ਕਦੇ ਗੱਠਾ ਛਿੱਲ ਕੇ ਦੇਖੀਏ, ਗੱਠੇ ਦੇ ਉੱਤੇ ਇੱਕ ਇੱਕ ਸੂਖਸ਼ਮ ਪਰਦਾ ਹੁੰਦਾ, ਉਹ ਝਰੀ ਦੇ ਨਾਲ ਲੱਗੇ ਝਰੀ ਜਿਹੀ ਹੁੰਦੀ ਹੈ। ਉਹ ਕਹਿੰਦੇ ਉਹਨੇ ਸੌ ਗੁਣਾ ਉਹਨੂੰ ਹੋਰ ਬਰੀਕ ਕਰੀਏ, ਸੌ ਤੋਂ ਫਿਰ ਸੌ ਕਰ ਲਈਏ, ਉਹ ਇੰਨੀ ਜਿਹੜੀ ਸਾਡੀ ਅੱਖਾਂ ਨਾਲ ਨਜ਼ਰ ਨਹੀਂ ਆ ਸਕਦੀ, ਉਹਦੇ ਤੋਂ ਵੀ ਬਰੀਕ ਜਿਹੜੀ ਉਹ ਪਰਦਾ ਹੈ। ਉਹ ਕੰਧ ਐਡੀ ਬੜੀ ਕੰਧ ਸਾਡੀ ਉਹ ਵੀ ਟੁੱਟਦੀ ਨਹੀਂ। ਜਦੋਂ ਉਹ ਕੰਧ ਰੱਬ ਤੋਂ ਨਾਲੋਂ ਜਿਹੜੀ ਸਾਧ ਸੰਗਤ ਵਿੱਚ ਪਾਈ ਹੈ, ਉਹ ਕੰਧ ਕਿਤੇ ਨਿਕਲ ਜਾਏ, ਫਿਰ ਪਰਮੇਸ਼ਰ ਕੋਲ ਹੀ ਹੈ, ਹੈਗਾ ਅੰਦਰ ਹੀ। ਫਰੀਦਾ ਜੰਗਲ ਜੰਗਲ ਕਿਆ ਪਵੇ ਬਣ ਕੰਡਾ ਮੋੜੀਏ, ਬਸੀ ਰੱਬ ਹਿਆਲੀ ਜੰਗਲ ਕਿਆ ਢੂੰਡੇ। ਰੱਬ ਤਾਂ ਤੇਰੇ ਅੰਦਰ ਵਸਦਾ ਹੈ, ਪਰ ਉਹਦੀ ਕੰਧ ਹਉਮੈ ਦੀ ਹੈ, ਜਿੰਨਾ ਚਿਰ ਉਹ ਢਹਿੰਦੀ ਨਹੀਂ ਉਨਾ ਚਿਰ ਰੱਬ ਨਹੀਂ ਦਿਸਦਾ। ਗੁਰੂ ਪਿਆਰੀ ਸਾਧ ਸੰਗਤ ਕਿਆ ਆਖੋ ਸਤਿਨਾਮ। ਪਰ ਸਤਿਗੁਰੂ ਪੂਰਨ ਪਰਮੇਸ਼ਰ ਜਿਹੜਾ ਸਤਿਗੁਰੂ ਕਿਰਪਾ ਕਰਦਾ ਹੈ, ਉਹੀ ਉਹ ਹਉਮੈ ਦੀ ਕੰਧ ਨੂੰ ਢਾਉਂਦਾ ਹੈ। ਸਾਧ ਸੰਗਤ ਹਉਮੈ ਦੀ ਕੰਧ ਢਵਾ ਕੇ ਕੀ ਹੁੰਦਾ ਹੈ? ਹਰ ਨਾਮੋ ਕਦੋਂ ਕਿੱਦਾਂ ਢਹਿੰਦੀ? ਹਰ ਨਾਮੋ ਮੰਤਰ ਦ੍ਰਿੜਾਇਂਦਾ ਕੱਟੈ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਜਦੋਂ ਸੰਜੋਗ ਜੁੜ ਜਾਂਦਾ ਹੈ ਤਾਂ ਸਾਧ ਸੰਗਤ ਹਉਮੈ ਦੀ ਕੰਧ ਢਹਿ ਜਾਂਦੀ ਹੈ ਤੇ ਪਰਮੇਸ਼ਰ ਦਾ ਰੂਪ ਫਿਰ ਸਾਧ ਸੰਗਤ ਸਤਿਗੁਰੂ ਦੀ ਕਿਰਪਾ ਨਾਲ ਦਰਸ਼ਨ ਦਿੰਦਾ ਹੈ। ਤਾਂ ਗੁਰੂ ਪਿਆਰੀ ਸਾਧ ਸੰਗਤ ਉਦੋਂ ਫਿਰ ਜੀ ਵਿਖਿਆ ਪੋਹ ਨ ਸਕੇ ਮਿਲ ਕਾ ਸਾਧੂ ਗੁਣ ਗਾਹੋ, ਜੇ ਤੇ ਉਪਜੀਤੈ ਮਨੀ ਸੱਚੀ ਪ੍ਰੀਤ ਸਮਾਹ। ਕਰ ਗਏ ਲੀਨੀ ਪਾਰ ਬ੍ਰਹਮ ਬਹੁ ਨ ਵਿਛੜਿਆ। ਫਿਰ ਐਸੇ ਪਰਮੇਸ਼ਰ ਦੇ ਪਿਆਰਿਆਂ ਤੋਂ ਬਾਹਰ ਜਾਉ ਲੱਖ ਵਾਰੀਆਂ, ਇੱਕ ਵਾਰੀ ਨਹੀਂ, ਬਾਹਰ ਜਾਉ ਲੱਖ ਬੇਰੀਆਂ, ਉਹਨਾਂ ਤੋਂ ਬਰਸ਼ਾਰੇ ਫਿਰ ਬਾਰੇ ਬਾਰੇ ਜਾਂਦਾ ਹੈ। ਕਿਹਨਾਂ ਦੇ? ਬਾਹਰ ਜਾਉ ਲੱਖ ਬੇਰੀਆਂ, ਹਰ ਸੱਜਣ ਅਗਮ ਅਗਾਹ। ਲੱਖ ਵਾਰੀ ਬਾਰ ਬਾਰ ਜਾਂਦਾ ਹੈ। ਕਿਹਨਾਂ ਤੋਂ ਬੁਲਾਇਆ ਜਾਂਦਾ? ਸਾਸ ਗੁਰਬਾਣੀ ਬਿਆਨ ਕਰਦੀ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦ ਵਾਰ। ਦਿਹਾੜੀ ਵਿੱਚ ਬਹੁਤ ਵਾਰ ਸਦ ਵਾਰੀ। ਤੂੰ ਜਗਿਆਸੂ ਪੁੱਛਦਾ ਕਿਉਂ ਵਾਰੀ ਵਾਰੀ? ਇੱਕ ਵਾਰੀ ਨਮਸਕਾਰ ਕਰ ਲਈ ਤੇ ਬਾਰੀ ਚੰਗੀ ਗੱਲ, ਦੋ ਵਾਰੀ ਮੱਥਾ ਟੇਕ ਲਈ ਤੇ ਚੰਗੀ ਗੱਲ ਹੈ, ਬਾਰ ਬਾਰ ਕਿਉਂ? ਬਲਿਹਾਰੀ ਗੁਰ ਆਪਣੇ ਦਿਹਾੜੀ ਸਦ ਵਾਰ। ਕਹਿੰਦੇ ਕਿਉਂ? ਤਾਂ ਪਾਤਸ਼ਾਹ ਕਹਿੰਦੇ ਇਸ ਕਰਕੇ ਦਿਹਾੜੀ ਸਦ ਵਾਰ ਜਿਨ ਮਾਨਸ ਤੇ ਦੇਵਤੇ ਕੀਏ। ਮੈਂ ਉਸ ਤੋਂ ਇਸ ਕਰਕੇ ਬਾਰ-ਬਾਰ ਬਲਿਹਾਰੀ ਜਾਂਦਾ ਜਿਹਨੇ ਮਨੁੱਖ ਤੋਂ ਦੇਵਤਾ ਬਣਾ ਦਿੱਤਾ। ਧਿਆਨ ਦੇਣਾ ਗੁਰੂ ਪਿਆਰੀ ਸਾਧ ਸੰਗਤ, ਸਤਿਗੁਰੂ ਐਸੀ ਕਿਰਪਾ ਕਰਦਾ ਇਹ ਜੀਵ ਮਨੁੱਖ ਤੋਂ ਦੇਵਤਾ ਬਣਾ ਦਿੰਦਾ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਬਾਰ। ਕਹਿੰਦੇ ਕੋਈ ਸਮਾਂ ਨਹੀਂ ਲੱਗਦਾ। ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਜੇਤੇ ਚੰਨ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਤੋ ਗੁਰੂ ਪਿਆਰੀ ਸਾਧ ਸੰਗਤ, ਇਸ ਕਰਕੇ ਗੁਰੂ ਪਾਤਸ਼ਾਹ ਦਾ ਫਰਮਾਨ ਹੈ, ਬਾਹਰ ਜਾਉ ਲੱਖ ਬੇਰੀਆਂ, ਹਰ ਸੱਜਣ ਅਗਮ ਅਥਾਹੁ, ਸ਼ਰਨ ਪਈ ਨਾਰਾਇਣੇ ਨਾਨਕ ਦਰ ਪਈਆ। ਜੋ ਸਤਿਗੁਰੂ ਦੀ ਕਿਰਪਾ ਹੁੰਦੀ ਹੈ, ਨਾਰਾਇਣ ਦੀ ਕਿਰਪਾ ਹੁੰਦੀ ਹੈ, ਫਿਰ ਸਾਧ ਸੰਗਤ ਪ੍ਰਭੂ ਬਖਸ਼ਿਸ਼ ਕਰਦਾ ਹੈ। ਜਦੋਂ ਬਰਖਾ ਹੋਵੇ ਸਾਧ ਸੰਗਤ ਪੋਖ ਸੁਹੰਦਾ ਸਰਬ ਸੁਖ, ਇਸ ਮਹੀਨੇ ਅੰਦਰ, ਪੋਹ ਮਹੀਨੇ ਅੰਦਰ ਫਿਰ ਸਾਰੇ ਸੁੱਖ ਮਿਲ ਜਾਂਦੇ ਆ, ਸਾਰਾ ਆਨੰਦ ਮਿਲ ਜਾਂਦਾ ਹੈ। ਪੋਖ ਸੁਹੰਦਾ ਸਰਬ ਸੁੱਖ। ਤੇ ਸਾਧ ਸੰਗਤ ਕਿਹਨਾਂ ਨੂੰ ਮਿਲਦਾ ਹੈ? ਜਿਸ ਬਖਸ਼ੇ ਬੇਪਰਵਾਹ, ਜਿੱਥੇ ਬੇਪਰਵਾਹ ਜਿਹੜਾ ਹੈ, ਜਿੱਥੇ ਬਖਸ਼ਿਸ਼ ਕਰ ਦਿੰਦਾ ਹੈ। ਤੇ ਜਦੋਂ ਬਖਸ਼ਿਸ਼ ਹੁੰਦੀ ਹੈ ਗੁਰੂ ਪਿਆਰੀ ਸਾਧ ਸੰਗਤ, ਫਿਰ ਸਾਰਾ ਕੁਛ ਮਿਲਦਾ ਹੈ। ਪਰ ਮਿਲਦਾ ਉਹਨਾਂ ਨੂੰ ਹੈ ਜਿਹੜੇ ਆਖਦੇ ਮੇਰਾ ਸਾਧ ਸੰਗਤ ਸਤਿਗੁਰੂ ਦੇ ਨਾਲ ਮਿਲਾਪ ਹੋ ਗਿਆ। ਮਿਹਰਬਾਨ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇ ਦਾਨ। ਤੇ ਸਾਧ ਸੰਗਤ ਜਦੋਂ ਮਨ ਸਤਿਗੁਰ ਨਾਲ ਜੁੜ ਜਾਂਦਾ ਹੈ, ਮਨ ਅਟਕਿਆ ਬੇਪਰਵਾਹ ਦੇ ਨਾਲ, ਉਸ ਦੀਨ ਦੁਨੀ ਸ਼ਾਹ ਦੇ ਨਾਲ ਜਦੋਂ ਜੁੜ ਜਾਏ ਨਾ ਮਨ, ਫਿਰ ਅਟਕ ਜਾਂਦਾ ਹੈ। ਜਦੋਂ ਅਟਕ ਗਿਆ ਫਿਰ ਕੋਈ ਰੌਲਾ ਨਹੀਂ।
ਫਿਰ ਰੌਲਾ ਕਾਹਦਾ ਜਿਹੜਾ ਪਰਮੇਸ਼ਰ ਦੇ ਨਾਲ ਹੀ ਜੁੜ ਗਿਆ, ਅਭੇਦ ਹੋ ਗਿਆ। ਤੇ ਜਿਹੜੇ ਅਭੇਦ ਹੋਏ, ਸਾਧ ਸੰਗਤ ਸਾਡੇ ਸਮਝ ਵਿੱਚ ਸ਼ਾਇਦ ਨਾ ਆਵੇ, ਜਿਹੜੇ ਅਭੇਦ ਹੋਏ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ, ਉਹਨਾਂ ਨੂੰ ਨਮਸਕਾਰਾਂ ਕੀਤੀਆਂ ਜਾਂਦੀਆਂ ਹਨ, ਉਹਨਾਂ ਕੋਲੋਂ ਮੰਗਾਂ ਮੰਗੀਆਂ ਜਾਂਦੀਆਂ ਹਨ, ਉਹਨਾਂ ਦੀ ਕਿਰਪਾ ਮੰਗੀ ਜਾਂਦੀ, ਮਹਾਰਾਜ ਸਾਡੇ ਕਿਰਪਾ ਕਰਨੀ ਹੈ। ਤੇ ਬਾਬਾ ਜੀ ਨੂੰ ਅੱਜ ਅਸੀਂ ਸਜਦਾ ਕਰਨ ਵਾਸਤੇ ਆਏ, ਨਮਸਕਾਰ ਕਰਨ ਵਾਸਤੇ, ਮੰਗਣ ਮੰਗਾਂ ਮੰਗਣ ਵਾਸਤੇ ਆਏ ਹਾਂ। ਕਈਆਂ ਨੇ ਪਿੱਛੇ ਮੰਗੀਆਂ, ਅੱਜ ਅੱਜ ਸ਼ੁਕਰਾਨਾ ਕਰਨ ਵਾਸਤੇ ਆਏ। ਕਈਆਂ ਨੇ ਅੱਜ ਮੰਗਣੀਆਂ ਵੀ ਗਾਹਾਂ ਸ਼ੁਕਰਾਨਾ ਕਰਨ ਵਾਸਤੇ ਆਉਣਾ। ਤੇ ਉਹਨੇ ਤਾਂ ਦੇ ਹੀ ਜਾਣਾ ਹੈ, ਕਿਉਂਕਿ ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵੇ। ਉੱਥੇ ਕੋਈ ਤੋਟ ਨਹੀਂ, ਦੇਂਦੇ ਤੋਟ ਨਾ ਆਵੇ ਅਗੰਤ ਭਰੇ ਭੰਡਾਰ। ਜਿਨ੍ਹਾਂ ਦੇ ਅਗੰਤ ਭੰਡਾਰੇ ਭਰੇ ਹਨ, ਭਰਪੂਰ ਹਨ, ਉਹ ਕਦੀ ਸਾਧ ਸੰਗਤ ਤੋਟ ਨਹੀਂ ਆਉਣੀ। ਮੰਗਣ ਵਾਲੇ ਬੇਸ਼ੱਕ ਥੱਕ ਜਾਣਗੇ, ਮੰਗਣ ਵਾਲੇ ਥੱਕ ਜਾਣਗੇ, ਚਲੇ ਜਾਣਗੇ, ਖਤਮ ਹੋ ਜਾਣਗੇ, ਪਰ ਸਾਧ ਸੰਗਤ ਦੇਣ ਵਾਲਾ ਕਦੀ ਖਤਮ ਨਹੀਂ ਹੁੰਦਾ। ਕਿਉਂਕਿ ਗੁਰਬਾਣੀ ਦਾ ਬਿਆਨ ਹੈ, ਗੁਰੂ ਪਿਆਰੀ ਸਾਧ ਸੰਗਤ, ਦੰਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵੇ ਅਗੰਤ ਭਰੇ ਭੰਡਾਰ। ਉਹਦੇ ਘਰ ਭੰਡੇ ਭੰਡਾਰੇ ਭਰਪੂਰ ਹਨ। ਤਾਂ ਗੁਰੂ ਪਿਆਰੀ ਸਾਧ ਸੰਗਤ ਬੰਦਾ ਲੈਂਦਾ ਲੈਂਦਾ ਥੱਕ ਜਾਂਦਾ ਹੈ, ਜੋ ਥੱਕ ਜਾਂਦਾ ਹੈ ਇੱਕ ਦਿਨ ਖਤਮ ਹੀ ਹੋ ਜਾਂਦਾ ਹੈ, ਪਰ ਦੇਣ ਵਾਲਾ ਕਦੀ ਖਤਮ ਨਹੀਂ ਹੁੰਦਾ, ਨਾ ਉਹਦੇ ਭੰਡਾਰੇ ਕਦੀ ਖਾਲੀ ਹੁੰਦੇ। ਤੋ ਸਤਿਗੁਰੂ ਦੇ ਚਰਨਾਂ ਵਿੱਚ ਸਾਧ ਸੰਗਤ ਮੰਗ ਕਰਨ ਵਾਸਤੇ ਗੁਰੂ ਚਰਨਾਂ ਵਿੱਚ ਆਏ ਹਾਂ, ਤਾਂ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਅੱਜ ਦਾ ਮਹੀਨਾ ਜੋ ਸਤਿਗੁਰੂ ਦੀ ਕਿਰਪਾ ਨਾਲ ਪੋਹ ਮਹੀਨਾ ਪ੍ਰਾਰੰਭ ਹੋਇਆ ਹੈ। ਸਾਧ ਸੰਗਤ ਜੀ, ਪੋਹ ਮਹੀਨੇ ਅੰਦਰ ਸਤਿਗੁਰੂ ਦਾ ਫਰਮਾਨ ਹੈ, ਸ਼ਰਨ ਪਈ ਨਾਰਾਇਣੀ ਨਾਨਕ ਦਰ ਪਈਆ, ਪੋਖ ਸੁੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਜਿੱਥੇ ਪ੍ਰਭੂ ਕਿਰਪਾ ਕਰਦਾ ਹੈ, ਜਿੱਥੇ ਬਖਸ਼ਿਸ਼ਾਂ ਕਰ ਦਿੰਦਾ ਹੈ, ਉਹਨੂੰ ਸਾਰੇ ਸੁੱਖ ਪ੍ਰਾਪਤ ਹੁੰਦੇ ਹੈ। ਇਸ ਮਹੀਨੇ ਅੰਦਰ ਸਾਧ ਸੰਗਤ ਠੰਡ ਦੇ ਮਹੀਨੇ ਅੰਦਰ ਜਗਿਆਸੂ ਨੇ ਸਾਧ ਸੰਗਤ ਮੋਹਰਲਾ ਮਹੀਨਾ ਸਾਧ ਸੰਗਤ ਜਦੋਂ ਆਉਣਾ ਹੈ, ਉਹ ਤੋਂ ਪਹਿਲਾਂ ਹੀ ਜਾ ਕੇ ਤਿਆਰੀਆਂ ਤੀਰਥ ਸਥਾਨਾਂ ਤੇ ਹੋਣ ਲੱਗ ਪੈਣੀਆਂ, ਇਸ਼ਨਾਨ ਸ਼ੁਰੂ ਹੋ ਜਾਣੇ ਹੈ, ਭਜਨ ਬੰਦਗੀ ਸ਼ੁਰੂ ਹੋਣੀ ਹੈ, ਪੁੰਨਦਾਨ ਸ਼ੁਰੂ ਹੋ ਜਾਣਾ। ਤੇ ਗੁਰੂ ਪਿਆਰੀ ਸਾਧ ਸੰਗਤ ਆਪਣੇ ਨਿਯਮ ਸ਼ੁਰੂ ਹੋ ਜਾਣੇ, ਪਰ ਉਹਨਾਂ ਨੂੰ ਫਿਰ ਠੰਡ ਨਹੀਂ ਲੱਗਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੇਮਕੁੰਡ ਦੀ ਧਰਤੀ ਤੇ ਜਾ ਕੇ, ਜਿੱਥੇ ਸੱਤ ਚੋਟੀਆਂ ਬਣੀਆਂ ਆਲੇ ਦੁਆਲੇ ਗੱਭੇ ਕੁੰਡ ਹੈ, ਜਿੱਥੇ ਚੌਵੀ ਘੰਟੇ ਬਰਫ਼ ਜੰਮਦੀ ਰਹੀ, ਉੱਥੇ ਉਹਨਾਂ ਨੇ ਸਿਮਰਨ ਕੀਤਾ ਹੈ। ਤਪਸਵੀ ਦੇ ਰੂਪ ਵਿੱਚ ਜਾ ਕੇ ਉਹਨੇ ਸਿਮਰਨ ਕੀਤਾ, ਠੰਡ ਨਹੀਂ ਲੱਗੀ, ਇਬਾਦਤ ਕੀਤੀ। ਹੋਰ ਮਹਾਂਪੁਰਸ਼ ਦੇਖਦੇ ਆ, ਉਹ ਜੰਗਲਾਂ 'ਚ ਜਾ ਕੇ, ਕੁੰਦਰਾਂ 'ਚ ਜਾ ਕੇ, ਪਹਾੜਾਂ 'ਚ ਜਾ ਕੇ, ਬਰਫੀਲੇ ਇਲਾਕੇ 'ਤੇ ਜਾ ਕੇ ਸਿਮਰਨ ਕਰਦੇ, ਬੰਦਗੀ ਕਰਦੇ, ਕੋਈ ਠੰਡ ਨਹੀਂ ਲੱਗਦੀ। ਐਸ ਮਹੀਨੇ ਅੰਦਰ, ਅਗਲੇ ਮਹੀਨੇ ਅੰਦਰ ਸਾਧੂ ਲੋਕ ਸਾਧ ਸੰਗਤ ਜਲ ਧਾਰੇ ਕਰਦੇ,
ਖਾਣ ਦੇ।
ਧਿਆਨ ਦੇਣਾ ਹੈ, ਜਲ ਧਾਰਾ ਕਰਦੇ। ਠੀਕ ਹੈ, ਠੰਡ ਸਾਨੂੰ ਲੱਗਦੀ ਹੈ, ਠੰਡ ਲੱਗਦੀ ਹੈ, ਪਰ ਉਹ ਮਹਾਂਪੁਰਸ਼ ਆਪਣੇ ਸ਼ਬਦ ਦਾ ਅਭਿਆਸ ਕਰਕੇ, ਸਤਿਗੁਰ ਦੇ ਗੁਰਮੰਤਰ ਦਾ ਅਭਿਆਸ ਕਰਕੇ, ਸਿਮਰਨ ਕਰਕੇ ਉਹ ਜਲ ਧਾਰੇ ਕਿੱਦਾਂ ਆਉਂਦੇ? ਘੜੇ ਵਿੱਚ ਛੋਟੀ ਮੋਰੀ ਕਰ ਲੈਣੀ, ਪਾਣੀ ਨਾ ਭਰ ਦੇਣਾ, ਸੇਵਾਦਾਰ ਪਾਣੀ ਭਰਦਾ ਹੈ, ਤਾਂ ਸੰਤ ਸਮਾਧੀ ਲਾ ਕੇ ਥੱਲੇ ਬੈਠ ਜਾਂਦੇ, ਉੱਪਰ ਪਾਣੀ ਜਿਹੜਾ ਉਹ ਆਪਣੀ ਚੋਟੀ ਤੇ ਪੈ ਰਿਹਾ, ਤਾਲੂ ਤੇ ਪੈ ਰਿਹਾ ਪਾਣੀ, ਤਾਂ ਤੀਰੀ ਪੈ ਰਹੀ ਵੀ ਘੜਾ ਇੱਕ ਵਾਰੀ ਭਰ ਕੇ ਡੋਲਤਾ ਫਟਫਟ, ਏਦਾਂ ਨਹੀਂ ਹੈ। ਉਹ ਇੱਕ ਘੜਾ ਖਤਮ ਹੋਣ ਲਈ ਦੋ ਘੰਟੇ ਵੀ ਲੱਗ ਜਾਂਦੇ ਆ। ਕਿੰਨੇ ਘੜੇ ਪੈਂਦੇ ਆ? ਕਿਸੇ ਤੇ ਦਸ ਸ਼ੁਰੂ ਹੁੰਦਾ ਹੈ, ਦਸਾਂ ਤੋਂ ਵੀਹਾਂ ਤੇ ਸ਼ੁਰੂ ਹੁੰਦਾ ਹੈ, ਵੀਹਾਂ ਤੋਂ ਪੱਚੀਆਂ ਤੇ ਸ਼ੁਰੂ ਹੁੰਦਾ ਹੈ, ਪੱਚੀਆਂ ਤੋਂ ਪੰਜਾਹਾਂ ਤੇ ਸ਼ੁਰੂ ਹੁੰਦਾ ਹੈ, ਇਕਵੰਜਾ ਤੇ ਸ਼ੁਰੂ ਹੁੰਦਾ ਹੈ। ਇੱਦਾਂ ਵੱਖਰੇ ਵੱਖਰੇ ਇੱਕ ਸੌ ਇੱਕ ਘੜਾ ਜਿਹੜਾ ਸਿਰ ਤੇ ਸਾਧ ਸੰਗਤ ਪਾਣੀ ਦਾ ਪਾਇਆ ਜਾਂਦਾ ਹੈ। ਕਾਹਦੇ ਆਸਰੇ ਵਸਦਾ ਹੈ? ਜਿਹੜਾ ਸਾਧੂ ਤੇ ਉਹ ਵੀ ਇਨਸਾਨ ਹੀ ਹੈ, ਇਨਸਾਨੀ ਜਾਮਾ ਹੀ ਹੈ। ਸਾਡੇ ਵਾਲੀ ਤੋਂ ਤੁਹਾਡੇ ਵਾਲੀ ਰੂਹ ਇੱਕੋ ਹੀ ਹੈ। ਠੰਡ ਹੋਰ ਵੀ ਲੱਗਦੀ ਹੋਏਗੀ, ਪਰ ਇਸ ਕਰਕੇ ਕੁਛ ਨਹੀਂ ਹੁੰਦਾ। ਉਹਨਾਂ ਦੇ ਕੰਠ ਅੰਦਰ ਪਰਮੇਸ਼ਰ ਦਾ ਨਾਮ ਹੈ, ਜੋ ਅੱਜ ਦਾ ਸਤਿਗੁਰ ਦਾ ਸਾਨੂੰ ਉਪਦੇਸ਼ ਹੈ। ਗੁਰੂ ਪਿਆਰੀ ਸਾਧ ਸੰਗਤ, ਜਿਨ੍ਹਾਂ ਦੇ ਹਿਰਦੇ ਅੰਦਰ ਪਾਤਸ਼ਾਹ ਦਾ ਫਰਮਾਨ ਹੈ, ਗੁਰੂ ਪਿਆਰੀ ਸਾਧ ਸੰਗਤ, ਕੋਖ ਤੁਖਾਰ ਨ ਵਿਆਪੇ ਕੰਠ ਮਿਲਿਆ ਹਰ ਨਾਮ। ਉਹਨਾਂ ਦੇ ਕੰਠ ਅੰਦਰ ਪ੍ਰਭੂ ਦਾ ਨਾਮ ਹੈ, ਜੋ ਸਿਮਰਦੇ ਹੈ ਉੱਥੇ ਫਿਰ ਠੰਡ ਨਹੀਂ ਅਸਰ ਕਰਦੀ, ਪਾਣੀ ਨਹੀਂ ਅਸਰ ਕਰਦਾ ਹੈ, ਕੋਹਰਾ ਨਹੀਂ ਅਸਰ ਕਰਦਾ ਹੈ, ਬਰਫ਼ ਨਹੀਂ ਅਸਰ ਕਰਦੀ, ਕਿਉਂਕਿ ਪਰਮੇਸ਼ਰ ਦਾ ਨਾਮ ਜਿਹੜਾ ਉਹ ਸਹਾਇਤਾ ਕਰਦਾ ਹੈ, ਉਹਦਾ ਓਰਾ ਬਣ ਜਾਂਦਾ ਹੈ। ਕਰਤਾਰਪੁਰ ਰਾਵੀ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਤੜਕੇ ਉੱਠ ਕੇ ਰਾਵੀ ਵਿੱਚ ਖੜ੍ਹ ਕੇ ਰਾਤ ਨੂੰ ਜਾ ਕੇ ਦੋ ਵਜੇ ਤੋਂ ਸ਼ੁਰੂ ਹੋ ਕੇ ਸਾਧ ਸੰਗਤ ਤੜਕਸਾਰ ਤੱਕ ਮਹਾਰਾਜ ਰਾਵੀ ਦੇ ਵਿੱਚ ਖੜ੍ਹ ਕੇ ਭਜਨ ਕਰਿਆ ਕਰਦੇ ਸਨ। ਧਿਆਨ ਦੇਣਾ ਹੈ।
ਸਿਮਰਨ ਕਰਨਾ ਪਾਣੀ ਰਾਵੀ 'ਚ ਖੜ ਕੇ ਇਹਨਾਂ ਮਹੀਨਿਆਂ ਅੰਦਰ। ਤੇ ਉਹਨਾਂ ਦੇ ਲਹਿਣਾ ਜੀ ਉਹਨਾਂ ਦੀ ਸੇਵਾ ਵਿੱਚ ਖੜਾ, ਬਸਤਰ ਸਾਂਭ ਕੇ ਰੱਖਣੇ। ਰਾਤ ਨੂੰ ਖੜੇ ਰਹੇ, ਬੈਠੇ ਰਹੇ, ਇੰਨੀ ਠੰਡ ਪਈ, ਇੰਨੀ ਤਰੇਲ ਪੈ ਗਈ, ਕੱਪੜੇ ਭਿੱਜ ਗਏ, ਬਸਤਰ ਫੜ ਕੇ ਬੈਠਾ ਰਿਹਾ, ਅਸਰ ਹੋ ਗਿਆ ਠੰਡ ਦਾ, ਬੇਹੋਸ਼ ਹੋ ਕੇ ਡਿੱਗ ਪਿਆ। ਸਾਧ ਸੰਗਤ ਜੀ, ਉਹ ਬਾਹਰ ਬੈਠਾ, ਗੁਰੂ ਨਾਨਕ ਪਾਤਸ਼ਾਹ ਪਾਣੀ 'ਚ ਖੜੇ ਹੈ। ਧਿਆਨ ਦੇਣਾ, ਪਾਣੀ 'ਚ ਖੜੇ ਪਰ ਉਹ ਬੇਹੋਸ਼ ਹੋ ਗਿਆ। ਗੁਰੂ ਨਾਨਕ ਪਾਤਸ਼ਾਹ ਨੇ ਦੇਖਿਆ ਕਿ ਲਹਿਣਾ ਡਿੱਗ ਪਿਆ, ਪਾਣੀ ਤੋਂ ਬਾਹਰ ਨਿਕਲੇ, ਦੇਖਿਆ ਬੇਹੋਸ਼ ਹੋਇਆ। ਗੁਰੂ ਪਾਤਸ਼ਾਹ ਨੇ ਕੀਤਾ, ਆਪਣੇ ਪੈਰ ਦਾ ਅੰਗੂਠਾ ਲਹਿਣੇ ਨੂੰ ਲਾ ਦਿੱਤਾ। ਜੋ ਲਹਿਣੇ ਨੂੰ ਲਾਇਆ, ਲਹਿਣੇ ਨੂੰ ਗਰਮੀ ਆ ਗਈ, ਗਰਮੀ ਆ ਗਈ। ਪਾਣੀ ਤੋਂ ਬਾਹਰ ਲਹਿਣਾ ਬੈਠਾ, ਗੁਰੂ ਨਾਨਕ ਪਾਤਸ਼ਾਹ ਪਾਣੀ ਵਿੱਚ ਹਨ। ਪਰ ਧਿਆਨ ਦੀ ਗੱਲ ਇਹ ਹੈ ਕਿ ਜਿਹੜਾ ਪਾਣੀ ਚੋਂ ਬਾਹਰ ਨਿਕਲਿਆ, ਜਦੋਂ ਅੰਗੂਠਾ ਲਾਇਆ ਤਾਂ ਗਰਮੀ ਮੋਹਰਲੇ ਨੂੰ ਆ ਗਈ, ਜਦ ਕਿ ਠੰਡ ਉੱਧਰ ਹੋਣੀ ਸੀ ਚਾਹੀਦੀ ਪਾਣੀ ਵਾਲੇ। ਤੇ ਲਹਿਣਾ ਉੱਠ ਕੇ ਬੈਠ ਗਿਆ। ਪਾਤਸ਼ਾਹ ਪੁੱਛਦੇ, ਕੀ ਗੱਲ ਬਈ? ਕਹਿੰਦਾ, ਮਹਾਰਾਜ ਠੰਡ ਬੜੀ ਸੀ, ਤਰੇਲ ਪੈ ਗਈ, ਕੱਪੜੇ ਭਿੱਜ ਗਏ, ਇਸ ਕਰਕੇ ਠੰਡ ਦਾ ਅਸਰ ਹੋ ਗਿਆ ਤੇ ਬੇਹੋਸ਼ੀ ਹੋ ਗਈ। ਪਾਤਸ਼ਾਹ ਕਹਿੰਦੇ, ਕੋਈ ਗੱਲ ਨਹੀਂ। ਕਲਿਆਣ ਹੈਰਾਨ ਹੋਇਆ, ਮਹਾਰਾਜ ਮੈਂ ਪਾਣੀ ਤੋਂ ਬਾਹਰ ਬੈਠਾ, ਤੁਸੀਂ ਪਾਣੀ ਵਿੱਚ ਇੰਨਾ ਚਿਰ ਖੜੇ ਰਹਿੰਦੇ ਤੇ ਮੈਨੂੰ ਠੰਡ ਲੱਗੀ, ਤੁਹਾਨੂੰ ਕੁਛ ਵੀ ਨਹੀਂ ਹੋਇਆ। ਤਾਂ ਪਾਤਸ਼ਾਹ ਕਹਿੰਦੇ, ਕੋਈ ਗੱਲ ਨਹੀਂ, ਇਹ ਗੱਲ ਸਮਝਣ ਦੀ ਹੈ, ਇਹ ਗੱਲ ਗੌਰ ਗੌਰ ਕਰਨ ਦੀ ਲੋੜ ਹੈ, ਤੂੰ ਗੌਰ ਕਰੇਂਗਾ ਤੈਨੂੰ ਪਤਾ ਲੱਗ ਜਾਏਗਾ। ਗੁਰੂ ਪਿਆਰੀ ਸਾਧ ਸੰਗਤ, ਪੋਹ, ਠੰਡ, ਬਰਫ਼, ਗਰਮੀ ਕੋਈ ਅਸਰ ਨਹੀਂ ਜਿਹੜਾ ਇਸ ਨੂੰ ਸਮਝਦਾ ਹੈ। ਜਦੋਂ ਸਮਝ ਜਾਂਦਾ, ਗੱਲ ਸਮਝਣ ਦੀ ਹੈ, ਰਾਮ ਰਹੀਮ ਤਾਂ ਮੌਲਾ ਕਿਆ, ਗੱਲ ਸਮਝ ਲਈ ਤਾਂ ਰੌਲਾ ਕਿਆ। ਜਿਨ੍ਹਾਂ ਨੇ ਸਮਝ ਲਿਆ ਉਹਨਾਂ ਨੂੰ ਪਤਾ ਵੀ ਕੁਝ ਨਹੀਂ ਹੋਣਾ। ਜਿਹੜਾ ਨਹੀਂ ਸਮਝਦਾ ਉਹਨੂੰ ਠੰਡ ਲੱਗਦੀ ਹੈ, ਜਿੰਨੇ ਮਰਜ਼ੀ ਕੱਪੜੇ ਪਾਈ, ਜਿੰਨਾ ਮਰਜ਼ੀ ਯਤਨ ਕਰੀਏ, ਠੰਡ ਲੱਗੇਗੀ ਲੱਗੇਗੀ। ਇਸ ਤੋਂ ਬਚਣ ਲਈ ਆਪਾਂ ਬਹੁਤ ਯਤਨ ਕਰਦੇ ਹਾਂ, ਪਰ ਫਿਰ ਵੀ ਲੱਗਦੀ ਹੈ। ਦਾਸ ਇੰਗਲੈਂਡ ਵਿੱਚ ਗਿਆ, ਇੱਕ ਹਾਲ ਵਿੱਚ ਬੈਠੇ, ਉੱਥੇ ਹੀਟਰ ਲੱਗੇ ਹੈ, ਸੈਂਟਰਲ ਹੀਟਰਾਂ ਲੱਗੀਆਂ, ਬੱਚੇ ਨੱਠੇ ਭੱਜੇ ਫਿਰਦੇ ਜਿੱਦਾਂ ਹੁਣ ਭੱਜਦੇ ਆ। ਇੱਕ ਮਾਈ, ਉਹਦੇ ਨਾਲ ਤਿੰਨ ਚਾਰ ਬੱਚੇ, ਪੋਤੇ ਪੜੋਤੇ।
ਉਹ ਇੱਕ ਨੂੰ ਫੜ ਕੇ ਲਿਆਵੇ, ਦੂਆ ਬਾਹਰ, ਦੂਏ ਨੂੰ ਫੜ ਕੇ ਲਿਆ, ਤੀਆ ਬਾਹਰ। ਉਹ ਰੱਖੇ ਕਿੱਥੇ, ਬਿਠਾਲੇ ਕਿੱਥੇ? ਹੀਟਰ ਦੇ ਲਾਗੇ। ਮੁੜ ਮੁੜ ਕੇ ਬਹਾਲੇ। ਜਦੋਂ ਨਾ ਹੀ ਹਟੀ, ਮੈਂ ਉਹਨੂੰ ਪੁੱਛਿਆ, ਮਾਤਾ ਜੀ ਗੱਲ ਕੀ ਹੈ, ਤੁਸੀਂ ਬੱਚਿਆਂ ਨੂੰ ਫੜ ਫੜ ਕੇ ਇੱਥੇ ਬਹਾਲਦੇ, ਗੱਲ ਕੀ ਹੈ? ਉਹ ਕਹਿੰਦੀ ਗੱਲ ਕੋਈ ਨਹੀਂ, ਗੱਲ ਸਿਰਫ ਇੱਕੋ ਹੀ ਹੈ ਕਿ ਬਾਹਰ ਠੰਡ ਬਹੁਤ ਹੈ ਤੇ ਮੈਂ ਸੋਚਦੀ ਕਿ ਹੀਟਰ ਦੇ ਲਾਗੇ ਬਹਿ ਜਾਣਗੇ, ਇਹਨਾਂ ਨੂੰ ਗਰ- ਠੰਡ ਨਹੀਂ ਲੱਗੇਗੀ, ਇਹਨਾਂ ਨੂੰ ਤੱਤੀ ਹਵਾ ਲੱਗੇਗੀ। ਮੈਂ ਕਿਹਾ ਮਾਂ ਬੜੀ ਹੈਰਾਨੀ ਦੀ ਗੱਲ। ਕਹਿੰਦੇ ਕਿਉਂ? ਮੈਂ ਕਿਹਾ ਵੀ ਤੂੰ ਚੰਗੀ ਮਾਂ ਆ, ਤੇ ਮਾਂ ਤਾਂ ਕਹਿੰਦੀ ਮੇਰੇ ਪੁੱਤ ਨੂੰ ਤੱਤੀ ਵਾ ਨਾ ਲੱਗੇ। ਮਾਵਾਂ ਸਾਰੀਆਂ ਕਹਿੰਦੀਆਂ ਕਿ ਮੇਰੇ ਪੁੱਤ ਨੂੰ ਤੱਤੀ ਵਾ ਨਾ ਲੱਗੇ, ਪਰ ਤੂੰ ਬੜੀ ਹੈਰਾਨੀ ਦੀ ਗੱਲ, ਤੂੰ ਦਾਦੀ ਮਾਂ ਬਣ ਕੇ ਤੂੰ ਪੁੱਤ ਨੂੰ, ਪੋਤਿਆਂ ਨੂੰ ਠੰਡੀ ਹਵਾ ਤੋਂ ਬਾਹਰ ਕੱਢ ਕੇ ਤੂੰ ਤੱਤੀ ਹਵਾ ਦੇ ਕੋਲ ਬਹਾਲਦੀ ਹੈ, ਬੜੀ ਹੈਰਾਨੀ ਦੀ ਗੱਲ ਹੈ। ਉਹ ਕਹਿੰਦੀ ਬਾਬਾ ਜੀ ਇਹ ਗੱਲ ਹੋਰ ਹੈ, ਇਹ ਗੱਲ ਹੋਰ ਹੈ। ਮੈਂ ਕਿਹਾ ਮੇਰੇ ਹਿਸਾਬ ਨਾਲ ਤਾਂ ਕੋਈ ਹੋਰ ਨਹੀਂ, ਪਰ ਗੱਲ ਤੂੰ ਮਰਜ਼ੀ ਜਿਹੜੀ ਮੰਨ ਮਰਜ਼ੀ ਮੰਨ, ਪਰ ਇਹ ਤੱਤੀ ਹਵਾ ਦੇ ਮੋਹਰੇ ਤਾਂ ਬਹਿੰਦੇ ਹੀ ਹੈ ਨਾ। ਤੇ ਗੁਰਬਾਣੀ ਕਹਿੰਦੀ ਤਾਤੀ ਵਾਉ ਨ ਲਾਗਈ ਪਾਰ ਬ੍ਰਹਮ ਸ਼ਰਣਾਈ, ਚੌਗਿਰਦ ਹਮਾਰੇ ਰਾਮ ਕਾ ਗੁਰ ਚੌ ਚੌਗਿਰਦ ਹਮਾਰੇ ਰਾਮ ਕਾ ਦੁੱਖ ਲੱਗੇ ਨਾ ਪਾਏ। ਜਿਹੜਾ ਇਹਨੂੰ ਬਚਾਉਣ ਵਾਲਾ ਹੈ, ਤੂੰ ਇਹਦੀ ਉਹ ਗੱਲ ਦੱਸ ਵੀ ਪਰਮੇਸ਼ਰ ਜਿਹੜਾ ਹੈ ਨਾ ਚੌਗਿਰਦ ਹੈ, ਉਹ ਰਾਮ ਦੀ ਕਾਰ ਵਿੱਚ ਨੂੰ ਬਾਹਲੇ ਨੂੰ ਹੀਟਰ ਮੋਹਰੇ ਨਾ ਬਾਹਰ ਇਹਨੇ ਹੋਰ ਗਰਮ ਹੋ ਜਾਣਾ, ਇਹਨੂੰ ਤੱਤੀ ਠੰਡੀ ਹਵਾ ਲੱਗ ਜਾਣੀ, ਇਹਨੇ ਗਰਮ ਸਰਦ ਹੋ ਜਾਣਾ, ਇਹਨੇ ਹੋਰ ਬਿਮਾਰ ਹੋ ਸਕਦਾ। ਆ ਗੱਲ ਨਾ ਕਰ, ਜਿਹੜੀ ਗੱਲ ਕਰਨ ਵਾਲੀ ਉਹ ਸਮਝਾ ਇਹਨੂੰ। ਕਹਿੰਦੀ ਬਾਬਾ ਜੀ ਉਹ ਗੱਲ ਕਿਹੜੀ ਸਮਝਾਉਣੇ? ਮੈਂ ਕਿ ਆ ਜਿਹੜੇ ਸਟੇਜ ਤੇ ਬਹਿ ਕੇ ਸਮਝਾਉਂਦੇ ਇਹਨਾਂ ਦੀ ਗੱਲ ਸਮਝਿਆ ਕਰ, ਆ ਗੱਲਾਂ ਛੱਡ ਦੇ। ਤੇ ਉਹ ਜਿਹੜੀ ਬਾਣੀ ਆ, ਤਤੀ ਵਾਵ ਨ ਲਾਗੇ ਪਾਰ ਬ੍ਰਹਮ ਸ਼ਰਣਾਈ, ਚੌਗਿਰਦ ਹਮਾਰੇ ਰਾਮ ਕਾ ਦੁੱਖ ਲਗੇ ਨਾ ਪਾਏ। ਸਤਿਗੁਰ ਪੂਰਾ ਭੇਟਿਆ ਤਿਨ ਬਣਤ ਬਣਾਈ। ਜੇ ਬਣਾਉਂਦਾ ਹੈ। ਉਹ ਕਹਿੰਦੀ ਬਾਬਾ ਜੀ ਸਾਡੇ ਤਾਂ ਗੇੜ 'ਚ ਨਹੀਂ ਆਉਂਦੀ ਗੱਲ, ਅਸੀਂ ਤਾਂ ਇਹੀ ਜਾਣਦੇ ਵੀ ਠੰਡੀ ਹਵਾ ਤੋਂ ਬਚਾ ਕੇ ਤੱਤੀ ਮੋਹਰੇ ਕਰੀਏ। ਮੈਂ ਕਿਹਾ ਮਾਂ ਨਹੀਂ ਤੱਤੀ ਮੋਹਰੇ ਕਰਦੀ। ਉਹ ਤਾਂ ਕਹਿੰਦੀ, ਉਹ ਤਾਂ ਕਹਿੰਦੀ ਤੈਨੂੰ ਠੰਡੇ ਝੋਲੇ ਆਉਣ, ਠੰਡੇ ਝੋਲੇ ਆਉਣ, ਤੇ ਤੂੰ ਤੱਤੇ ਝੋਲੇ ਦੇਣ ਲੱਗੀ ਹੈ। ਪਤਾ ਨਹੀਂ ਕੀ ਗੱਲ, ਕਲਯੁਗ ਦਾ ਅਸਰ ਹੋ ਸਕਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਸਾਰੇ ਸਤਿਗੁਰੂ ਦੇ ਚਰਨਾਂ 'ਚ ਠੰਡੇ ਝੋਲੇ ਲੈਣ ਵਾਸਤੇ, ਗਰਮ ਝੋਲੇ ਲੈਣ ਨਹੀਂ ਆਏ। ਜੇ ਸਤਿਗੁਰ ਕਿਰਪਾ ਕਰੇ ਤਾਂ ਸਾਨੂੰ ਨਾ ਗਰਮ ਦਾ ਪਤਾ ਲੱਗਣਾ, ਨਾ ਠੰਡੇ ਦਾ ਪਤਾ ਲੱਗਣਾ। ਮਨ ਸਤਿਗੁਰ ਦੇ ਚਰਨਾਂ, ਮਨ ਭੇਦਿਆ ਚਰਨਾਰਬਿੰਦ ਦਸਮ ਲਗੜਾ ਸਾਉ। ਜੇ ਮਨ ਜੁੜ ਜਾਏ ਚਰਨਾਰਬਿੰਦ ਨਾਲ, ਸਤਿਗੁਰ ਨਾਲ ਜੁੜ ਜਾਏ ਮਨ, ਫਿਰ ਨਹੀਂ ਪਤਾ ਲੱਗਦਾ।
ਜੇ ਜੁੜਦਾ ਨਹੀਂ ਤਾਂ ਸਾਨੂੰ ਠੰਡ ਵੀ ਲੱਗਦੀ ਹੈ, ਸਾਨੂੰ ਗਰਮੀ ਵੀ ਲੱਗੇਗੀ। ਤਾਂ ਗੁਰੂ ਪਿਆਰੀ ਸਾਧ ਸੰਗਤ, ਅੱਜ ਸਤਿਗੁਰੂ ਦਾ ਜੋ ਉਪਦੇਸ਼ ਹੈ, ਓਘ ਤੁਖਾਰ ਨਾ ਵਿਆਪੇ ਕੰਠ ਮਿਲਿਆ ਹਰ ਨਾਉ। ਉਹਨਾਂ ਨੂੰ ਪੋਹ ਮਹੀਨਾ ਕੁਛ ਨਹੀਂ ਕਹਿੰਦਾ, ਜੋ ਸਤਿਗੁਰੂ ਦੀ ਕਿਰਪਾ ਨਾਲ ਆਪਣੇ ਕੰਠ ਅੰਦਰ, ਆਪਣੇ ਹਿਰਦੇ ਅੰਦਰ ਪਰਮੇਸ਼ਰ ਦਾ ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਬੰਦਗੀ ਕਰਦਾ ਹੈ, ਇਬਾਦਤ ਕਰਦਾ ਹੈ, ਉਹਨਾਂ ਨੂੰ ਕੁਛ ਵੀ ਨਹੀਂ ਕਹਿੰਦਾ। ਜੋ ਨਹੀਂ ਕਰਦਾ ਉਹਨਾਂ ਨੂੰ ਸਾਰਾ ਕੁਛ ਹੁੰਦਾ ਹੈ। ਤਾਂ ਗੁਰੂ ਪਿਆਰੀ ਸਾਧ ਸੰਗਤ, ਇਸ ਮਹੀਨੇ ਅੰਦਰ ਸਤਿਗੁਰ ਦਾ ਸਿਮਰਨ ਕਰੀਏ, ਬੰਦਗੀ ਕਰੀਏ। ਜੋ ਨਹੀਂ ਵੀ ਸਾਧ ਸੰਗਤ ਸਿਮਰਨ ਕਰ ਸਕਦਾ ਹੈ, ਉਹ ਸਤਿਗੁਰ ਦੇ ਚਰਨਾਂ 'ਚ ਨਮਸਕਾਰ ਹੀ ਕਰੀਏ, ਬਾਰ-ਬਾਰ ਨਮਸਕਾਰ ਕਰੀਏ, ਮੰਗ ਕਰੀਏ ਕਿ ਪਾਤਸ਼ਾਹ ਕਿਰਪਾ ਕਰੋ ਸਾਡੇ ਉੱਤੇ ਮਨ ਜੁੜ ਜਾਏ। ਅੱਜ ਸਤਿਗੁਰ ਦੀ ਕਿਰਪਾ ਨਾਲ ਪੋਹ ਮਹੀਨਾ ਪ੍ਰਾਰੰਭ ਹੋਇਆ ਔਰ ਪੋਹ ਮਹੀਨੇ ਅੰਦਰ ਗੁਰੂ ਚਰਨਾਂ ਵਿੱਚ ਜੁੜ ਕੇ ਗੁਰੂ ਪਿਆਰੀ ਸਾਧ ਸੰਗਤ ਆਪਣੇ ਜੀਵਨ ਨੂੰ ਉੱਚਾ ਤੇ ਸੁੱਚਾ ਬਣਾਈਏ। ਅੱਜ ਗੁਰੂ ਕਿਰਪਾ ਦੇ ਨਾਲ ਜਿੱਥੇ ਪੋਹ ਮਹੀਨੇ ਦੀ ਸੰਗਰਾਂਦ ਤੇ ਤੁਸੀਂ ਇਕੱਠੇ ਹੋਏ ਹੋ, ਉਸ ਮਹੀਨੇ ਅੰਦਰ ਸੂਬੇਦਾਰ ਰਤਨ ਸਿੰਘ ਜੀ ਵੱਲੋਂ ਸ੍ਰੀ ਅਖੰਡ ਪਾਠ ਦੀ ਸੇਵਾ ਕੀਤੀ ਗਈ ਔਰ ਗੁਰੂ ਸਾਹਿਬਾਨ ਨੂੰ ਗੁਰਮੁਖ ਪਰਿਵਾਰ ਵੱਲੋਂ ਤਥਾ ਗੁਰੂ ਪਿਆਰੀ ਸੰਗਤਾਂ ਵੱਲੋਂ ਬੜੇ ਪਿਆਰ ਸਹਿਤ, ਅਦਬ ਸਹਿਤ।